ਹਾਂਜੀ ਬਾਈ, ਕੀ ਹਾਲ ਨੇ ਜੀ? ਹੋਰ ਬਾਈ ਜਾਨਵਰ ਵਗੈਰਾ ਸਾਰਿਆਂ ਦੇ ਸੈੱਟ ਨੇ? ਘਰ ਪਰਿਵਾਰ ਬਾਈ ਸਾਰਿਆਂ ਦੇ ਲੋਟ ਨੇ? ਆ ਗਏ ਬਾਈ ਆਪਾਂ ਇੱਧਰਲੇ ਘਰੇ। ਅੱਜ ਤਾਂ ਹਨੇਰੀ ਬਹੁਤ ਸੀ, ਹੁਣ ਠੀਕ ਜੀ ਹੋਈ ਆ ਥੋੜ੍ਹੀ ਜੀ, ਹੁਣ ਸੈੱਟ ਜੀ ਹੋਇਆ ਥੋੜ੍ਹਾ ਜਿਹਾ ਮੌਸਮ। ਤਾਂ ਬਹੁਤ ਹਨੇਰੀ ਸੀਗੀ ਯਾਰ। ਤੇ ਆਪਾਂ ਆ ਕੇ ਥੋੜ੍ਹਾ ਜਿਹਾ ਟੂਟੀ ਚੱਲ ਰਹੀ ਸੀ, ਹੁਣ ਤਾਂ ਬਾਗੀ ਪਾਣੀ ਪੂਣੀ ਛਿੜਕਤਾ। ਤੇ Kabootar ਅੱਜ ਯਾਰ ਕੱਢਣ ਦੀ ਸਲਾਹ ਹੈਗੀ ਸੀ, ਪਰ ਹੁਣ ਮੌਸਮ ਖਰਾਬ ਜਿਹਾ ਹੋ ਰਿਹਾ ਯਾਰ। ਐਂ ਹੁਣ ਥੋੜ੍ਹੇ Kabootar ਨੇ, ਐਂ ਚੱਕਰ ਚੁੱਕਰ ਮਾਰੇ Kabootar ਔਖਾ ਹੋ ਜੀ, ਤਾਂ ਕਰਕੇ Kabootar ਆਪਾਂ ਅੱਜ ਕੈਂਸਲ ਕਰਤਾ ਬਾਈ ਪ੍ਰੋਗਰਾਮ, ਕੱਢਦੇ ਨਹੀਂ ਹੈਗੇ Kabootar ਆਪਣੇ। ਤੇ ਆਹ ਦਾਣੇ ਆਪਾਂ ਉਰੇ ਧਰ ਦਿੰਨੇ ਆ। ਖੁੱਡੇ ਦੀ ਚਾਬੀ ਚੱਕ ਲਈ ਆ ਬਾਈ, ਦੇਖੀਏ ਖੁੱਡੇ ਲਵੇ ਜਾ ਕੇ ਕਬੂਤਰਾਂ ਦਾ ਕੀ ਸਿਸਟਮ। ਵਾਹਿਗੁਰੂ, ਕਰੋ ਬਈ ਚੈੱਕ ਆਪਣੇ ਜਾਨਵਰ। ਉਹ ਬੈਠੇ ਨੇ। ਆ ਜੋੜੀ ਇਹਨੇ ਤਾਂ ਪਾ ਲਈ, ਚੱਲ ਉਹਦੇ ਨਾਲ ਕਬੂਤਰ ਕਬੂਤਰੀ ਨਹੀਂ ਮਿਲਦਾ ਭਾਈ, Kabootar ਨੇ ਤਾਂ ਪਾ ਲਈ। ਆ ਬੈਠੇ ਨੇ ਬਈ। ਆ ਬੱਚੇ ਦੇ ਆਪਾਂ ਰੰਗ ਲਾਇਆ ਸੀ, ਥੋੜਾ ਜਿਹਾ ਰੰਗ ਸੁੱਕਾ ਜਿਹਾ ਪਾਣੀ ਜਿਹਾ ਪਾ ਕੇ ਮੈਂ ਪੋਟੇ ਤੇ ਲਾਤਾ, ਬਾਕੀ ਕਾਂਤ ਕਰਤੀ ਇੱਕ ਜਮਾ ਓਕੇ ਆ। ਤੇ ਬਸ ਆਹੀ Kabootar ਨੇ ਬਾਈ, ਜੋੜੀ ਆ ਬੈਠੀ ਆ। ਇਹਦਾ ਵਾ ਕੰਧ ਜੀ ਵੀ ਅੱਜ ਦੇਖਦਾ ਮੈਂ ਚੱਕਦਾ ਯਾਰ, ਪਰਾਂ ਰੱਖਣੇ ਹੀ ਪਾਉਣੇ ਨੇ। ਤੇ ਬਾਕੀ ਖੁੱਡੇ ਦੀ ਸਫਾਈ ਕਰਦਾ, ਬਿੱਠਾਂ ਬੁੱਠਾਂ ਬਹੁਤ ਹੋ ਰਹੀਆਂ ਨੇ ਖੁੱਡੇ ਦੇ ਵਿੱਚ, ਖੁੱਡੇ ਦੀ ਸਫਾਈ ਕਰ ਦਿੰਨੇ ਆ। ਆਹ Kabootar ਦੇ ਖੰਭ ਕੈਂਚੀ ਵਾਲੇ, ਕਿਹੜੇ Kabootar ਦੇ ਖੰਭ ਸੀ ਯਾਰ? ਇਹ ਤਾਂ ਕਿਸੇ Kabootar ਦੇ ਖੰਭ ਹੀ ਨਹੀਂ ਕੈਂਚੀ ਵਾਲੇ ਤਾਂ ਯਾਰ, ਆਹ ਪਏ ਨੇ ਜਿਹੜੇ ਚੈੱਕ ਕਰੋ। ਤੇ ਪਾਣੀ ਪੂਣੀ ਇਹਨਾਂ ਦਾ, ਪਾਣੀ ਵਾਲਾ ਭਾਂਡਾ ਧੋਣੇ ਆ ਬਾਈ। ਪਾਣੀ ਵਾਲਾ ਭਾਂਡਾ ਧੋ ਕੇ ਸਾਰਾ ਕੁਝ ਓਕੇ ਕਰਕੇ ਮੈਂ ਕਰਦਾ ਵੀਡੀਓ ਕੰਟੀਨਿਊ। ਖੁੱਡਾ ਸਾਫ਼ ਕਰ ਲਾਂ ਪਹਿਲਾਂ, ਫਿਰ ਮੈਂ ਵੀਡੀਓ ਕੰਟੀਨਿਊ ਕਰਦਾ, ਦਿਖਾਉਣਾ ਤੁਹਾਨੂੰ ਸਾਰੀ ਵੀਡੀਓ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਕਰਦਾ ਬਾਈ ਮੈਂ ਕੰਟੀਨਿਊ, ਦੇਖਦਾ ਜੇ ਹਵਾ ਜੀ ਠੀਕ ਜੀ ਲੱਗੀ ਫਿਰ ਮੈਂ Kabootar ਦੋ ਸੱਤ ਤੇ ਆਪਦੇ ਬਿਠਾ ਵੀ ਦਊਂਗਾ। ਉਹ ਮੈਂ ਦੇਖਦਾ ਕੀ ਸਿਸਟਮ ਕਰਨਾ। ਇੰਨੇ ਹਲੇ ਮੈਂ ਖੁੱਡਾ ਖਾਡਾ ਸਾਫ਼ ਕਰ ਲਾਂ। ਆਹ ਕੰਧ ਵੀ ਜੇ ਟਾਈਮ ਮਿਲਿਆ ਤਾਂ ਹੁਣ ਰੱਖਣੇ ਤਾਂ ਨਹੀਂ ਪੈਣੇ, ਪਰ ਨਹੀਂ ਰੱਖਣੇ ਮੈਂ ਪਾਈ ਦਿੰਦਾ। ਤੇ ਦੇਖਦਾ ਬਾਈ ਮੈਂ ਕਰਦਾ ਵੀਡੀਓ ਕੰਟੀਨਿਊ ਹਨਾ।
ਬਸ ਹੁਣ ਪਾਣੀ ਛਿੜਕਤਾ, ਪਾਣੀ ਛਿੜਕ ਕੇ ਓਕੇ ਦੀ ਰਿਪੋਰਟ ਹੋ ਗਈ। ਹੁਣ ਆਪਾਂ ਇਹਨਾਂ ਨਾਲ ਖੁੱਡਾ ਖਾੜਾ ਸਾਫ਼ ਕਰਕੇ ਫੇਰ ਹੀ ਦਾਣੇ ਪਾਵਾਂਗੇ ਇਹਨਾਂ ਨੂੰ, ਨਾ ਖੁੱਡਾ ਹੀ ਸਾਫ਼ ਕਰ ਲਈਏ। ਇੱਕ Kabootar ਛੱਡਤਾ ਬਾਈ ਮੈਂ ਆਪਣਾ, ਇੱਧਰ ਭੱਗ ਗਿਆ ਆ ਫਿਰਦਾ, ਚੈੱਕ ਕਰੋ ਆ ਫਿਰਦਾ। ਇਹ ਮੈਂ ਕਿਹਾ ਚੱਲ ਯਾਰ ਛੱਡ ਦਿੰਨੇ ਆ, ਦੋ ਮਿੰਟ ਗੇੜੇ ਫੇੜੇ ਦੇ ਆਊਗਾ। ਇਹਦਾ ਗਿੱਜੇ ਹੀ ਹੋਇਆ ਇੱਕ ਤਰ੍ਹਾਂ ਦਾ, ਉਹਦੇ ਬਹਿ ਜੂ ਨਹੀਂ ਆਪਣੇ ਬੈਠੂਗਾ ਇਹ। ਹੁਣ ਇਹ ਡਾ ਕੇ ਸੈੱਟ ਜਿਹਾ ਹੋ ਜੂ, ਫਿਰ ਲਾਹਾਂਗੇ ਇਹਨੂੰ, ਦੇ ਰਹਿਣ ਦੇ ਗੇੜੇ ਦੋ ਚਾਰ ਨੂੰ। ਹਵਾ 'ਚ ਚੱਲੀ ਜਾਂਦੇ ਨੇ, ਲਾ ਲਾਂਗੇ ਕੋਈ ਇਹਨਾਂ ਨੂੰ ਫਿਰਨ ਦੇ ਅਜੇ। ਕਬੂਤਰੀ ਬੰਨ ਕੇ ਤਾਂ ਮਿੰਟ ਚ ਉੱਤੇ ਆਊਗਾ ਫਿਰ। ਚੱਲ ਇਹਨੂੰ ਮੈਂ ਬੰਨ ਕਬੂਤਰੀ ਕਬਾਤਰੀ ਬੰਨਦਾ, ਫਿਰ ਦਿਖਾਉਣਾ ਤੁਹਾਨੂੰ। ਹੂੰ ਹੂੰ ਦੇਖੋ ਬਈ ਕਬੂਤਰੀ ਦਾ Kabootar ਬਾਹਲਾ ਕਰਦਾ ਆ। ਬੈਠਾ Kabootar, ਉਰੇ ਆਊਗਾ, ਗਰੰਟੀ ਆ ਇਹਦੀ। ਆ ਬੈਠਾ। ਉਹ ਬੈਠਾ ਦੇਖ। ਚੱਲ ਕੱਟ। ਲਓ ਜੀ ਬਾਈ, ਖੁੱਡਾ ਦਿਖਾਉਣਾ ਤੁਹਾਨੂੰ ਮੈਂ, ਸਾਫ਼ ਕਰਤਾ ਤੇ ਖੁੱਡਾ ਚੈੱਕ ਕਰੋ। ਖੁੱਡਾ ਬਣਾਤਾ ਬਾਈ ਇੱਕ ਨੰਬਰ ਤੇ। ਆ ਯਾਰ ਦੋ ਦੋ ਤਿੰਨ ਦੋ ਦੋ ਦੇ ਹੋਰ ਚੱਕਦੇ ਉੱਥੇ ਊਂ ਬਣਾਤਾ। ਚੱਲ ਬੈਠਾ ਨੂੰ ਕਬੂਤਰਾਂ ਦੇ ਆ ਬੈਠੇ ਆਪਣੇ ਚੇਤਰੀ, ਚੈੱਕ ਕਰੋ ਤੁਸੀਂ। ਤੇ ਆਹ ਸਾਰੇ ਆਪਣੇ ਜਾਨਵਰ ਬੈਠੇ ਨੇ। ਆ ਬੈਠਾ ਆਪਣਾ ਲਾਲ ਸਿਰਾ, ਉਹ ਬੈਠੇ ਨੇ ਬੱਚੇ ਦੋਨੇ। ਤੇ ਬਸ ਉਹਨਾਂ ਨੂੰ ਦਾਣੇ ਦੋਣੇ ਰੱਖ ਦਈਏ। ਦਾਣੇ ਮੈਂ ਤਿਆਰ ਕਰੀ ਖੜਾ ਬਾਈ। ਤੇ ਸਰੋਂ ਸਰੋਂ ਜੀ ਵਿੱਚ ਹੀ ਕੱਲ ਖਾਦੇ ਨਹੀਂ ਯਾਰ ਇਹਨਾਂ ਨੇ, ਅੱਜ ਖਾ ਲੈਣਗੇ ਚੱਲ। ਤੇ ਪਾਣੀ ਇਹਨਾਂ ਨੂੰ ਬਾਈ ਰੱਖਤਾ, ਸਾਫ਼ ਕਰਕੇ ਧੋਤਾ ਪਾਣੀ ਵਾਲਾ ਭਾਂਡਾ ਇਹਨਾਂ ਦਾ ਵੀ। ਤੇ ਚੈੱਕ ਕਰੋ ਸਾਰਾ ਸਿਸਟਮ। ਹੁਣ ਇਹਨਾਂ ਦਾ ਪਹਿਲਾਂ ਮੈਂ ਐਂ ਰੱਖ ਕੇ ਵਗ ਜਾਂਦੀ, ਚੱਕ ਕੇ ਨਹੀਂ ਜਾਂਦਾ ਸੀ ਯਾਰ ਦਾਣੇ ਵਾਲਾ ਇਹਨਾਂ ਦਾ ਉਹ, ਤੇ ਉਹ ਖਰਾਬ ਕਰ ਦਿੰਦੇ ਸੀ ਪਾਣੀ ਵੀ ਰੇਤੇ ਰੁੱਤੇ 'ਚ ਖੰਡਿਆ ਕੇ ਸਾਰਾ ਕੁਝ ਕਰਕੇ। ਹੁਣ ਅੱਜ ਰਾਤ ਮੈਂ ਚੱਕ ਕੇ ਚੱਕ ਗਿਆ ਸੀ ਸਾਰਾ ਕੁਛ, ਚੱਕ ਕੇ ਬਾਹਰੇ ਧਰ ਗਿਆ ਸੀ। ਹੁਣ ਹੁਣ ਉਹੀ ਤਰ ਤਰ ਦਿੱਤੇ ਚੱਕ ਕੇ ਕਰਕੇ ਹੁਣ ਸੈੱਟ ਆ ਕੰਮ।
ਬਾਕੀ ਆਹ ਡੰਡਾ ਲਾਤਾ ਬਾਈ ਇੱਕ ਆਪਾਂ ਇੱਧਰ ਵੀ, ਚੱਲ ਤਾਂ ਬਹਿ ਜਾਂਦੇ ਨੇ ਜਾਨਵਰ ਆਪਣੇ ਤੇ ਦਾਣੇ ਦੂਣੇ ਖਾ ਰਹੇ ਨੇ, ਤਾਂ ਉਹਨਾਂ ਨੂੰ ਖਾਣ ਦੇ, ਸੈੱਟ ਹੋ ਜਾਣਗੇ ਜਾਨਵਰ। ਖੁੱਡੇ ਦੀ ਯਾਰ ਹੁਣ ਇੱਕ ਬਸ ਟਾਕੀ ਟਾਕੀ ਦਾ ਸਿਸਟਮ ਆ, ਹੁਣ ਵਿਚਾਲੋਂ ਦੋ ਕਰ ਦਾਂਗੇ ਕਬੂਤਰ ਅੱਡ ਕਬੂਤਰੀ ਅੱਡ ਕਰ ਦਾਂਗੇ। ਜਿਹੜੇ ਆਪਾਂ ਅੱਡ ਕਰਨੇ ਨੇ, ਜਿਹੜੇ ਚੱਲ ਦੋ ਜੋੜੀਆਂ ਜਾਂ ਤਿੰਨ ਰੱਖਣੀਆਂ ਨੇ ਉਹ ਤਾਂ ਰੱਖਣੇ ਹੀ ਨੇ, ਬਾਕੀ ਆਪਾਂ ਅੱਡ ਕਰ ਦਾਂਗੇ ਸਾਰੇ ਜਾਨਵਰ। ਅਤੇ ਉਹ ਵੀ ਬਣਾਵਾਂਗੇ ਸਿਸਟਮ, ਦੇਖਦੇ ਹਾਂ। ਡੇਢ ਕੁ ਫੁੱਟ ਚੌੜੀ ਕਰ ਲਾਂਗੇ ਟਾਕੀ, ਪੰਜ ਫੁੱਟ ਉੱਚੀ ਕਰ ਲਾਂਗੇ, ਉਸ ਹਿਸਾਬ ਨਾਲ ਜੇ ਸੈਟਿੰਗ ਆਊਗੀ ਜਿਵੇਂ ਵੀ ਕਰ ਲਾਂਗੇ ਫਿਰ। ਅਤੇ ਦਾਣੇ ਦੂਣੇ ਇਹਨਾਂ ਨੂੰ ਖਾਣ ਦੇ ਸੈੱਟ ਹੈ ਸਿਸਟਮ। ਅਤੇ ਬਸ ਮੈਂ ਕਰਦਾ ਵੀਡੀਓ ਕੰਟੀਨਿਊ ਸ਼ਾਮ ਨੂੰ, ਫਿਰ ਛੱਡਾਂਗੇ ਜਾਨਵਰ, ਤੁਹਾਨੂੰ ਦਿਖਾਵਾਂਗੇ। ਅੱਜ ਤਾਂ ਯਾਰ ਮੌਸਮ ਜਿਹਾ ਬਾਹਲਾ ਬੇਕਾਰ ਹੋ ਗਿਆ ਸੀ, ਮੈਂ ਤਾਂ ਕਰਕੇ ਛੱਡੇ ਨਹੀਂ। ਮੈਂ ਛੱਡਦਾ ਪੰਜ ਛੇ ਜਾਨਵਰ, ਪੰਜ ਜਾਨਵਰ ਤਾਂ ਪੱਕੇ ਛੱਡਦਾ, ਕਿਉਂ ਜੋੜੀ ਚਾਲ ਛੱਡਦਾ ਚੀਨੇ ਵਾਲੀ ਵੱਡੇ ਵਾਲੀ, ਆਹ ਕਾਲਖੀ ਛੱਡਦਾ, ਛੋਟਾ ਚੀਨਾ ਛੱਡਦਾ ਜਿਹਦੇ ਪੱਲਿਆਂ 'ਚ ਰੰਗ ਲਾਇਆ ਹੋਇਆ, ਅਤੇ ਇੱਕ ਚਿੱਟੀਆਂ ਦਾ ਕਬੂਤਰ ਛੱਡਦਾ। ਪੰਜ ਤਾਂ ਮੈਂ ਛੱਡਦਾ ਹੀ ਛੱਡਦਾ। ਸੀਮਾ ਬੱਚਾ ਵੀ ਛੱਡਦਾ, ਪਰ ਉਹ ਲੇਟ ਛੱਡਦਾ ਥੋੜ੍ਹਾ ਜਿਹਾ, ਤਾਂ ਕਰਕੇ। ਕੱਲ੍ਹ ਬੱਚਾ ਜਿਹਾ ਪਰਾਂ ਵਗ ਗਿਆ ਸੀ, ਆ ਗਿਆ, ਚੱਲ ਵਧੀਆ। ਬੈਠਿਆ ਨਹੀਂ ਮੈਨੂੰ ਲੱਗਦਾ ਐਂ ਤੀ ਮੈਨੂੰ ਕੋਈ ਬੈਠੂਗਾ ਕਿਸੇ ਦੇ ਬੈਠੇ ਨਹੀਂ, ਅੱਜ ਤਾਂ ਹੀ ਛੱਡਣਾ ਸੀ। ਕੱਲ੍ਹ ਕਾਲ ਅੱਖੀ ਵੀ ਸਿੱਧੀ ਬਿਠਾਈ ਆ ਬਈ, ਇਹ ਵੀ ਨਹੀਂ ਬਹਿ ਕੇ ਪਾਸੇ ਨਹੀਂ, ਪਹਿਲਾਂ ਇਹ ਪਾਸੇ ਬਹਿੰਦੀ ਹੁੰਦੀ ਸੀ, ਇਹ ਵੀ ਜਮਾਂ ਸਿੱਧੀ ਲਾਹੀ ਆ ਗੱਲ। ਅਤੇ ਤਾਂ ਕਰਕੇ ਹੁਣ ਇਹਨੂੰ ਜੇ ਰੋਜ਼ ਵਾਂਗੂ ਉਡਾਇਆ ਕਰਾਂਗੇ, ਬੇਸ਼ੱਕ ਹੱਥ ਨਹੀਂ ਉਡਾ ਦਸ ਮਿੰਟ, ਤਾਂ ਹੀ ਕਬੂਤਰ ਸਿੱਧੇ ਲੱਗਣਗੇ, ਨਹੀਂ ਫਿਰ ਪਾਸੇ ਬੈਠ ਕੇ ਆਉਣਗੇ ਤਾਂ ਹੁਣ ਆਪਾਂ ਨੂੰ ਵੀ ਪਤਾ। ਬਸ ਆਈਂ ਆ ਹੁਣ ਗੱਲ। ਅੱਜ ਸ਼ਾਮ ਨੂੰ ਜੇ ਮੌਸਮ ਵਧੀਆ ਹੋਇਆ ਤਾਂ ਸ਼ਾਮ ਨੂੰ ਛੱਡ ਲਾਂਗੇ ਕਬੂਤਰ ਆਪਾਂ। ਕਰਦਾ ਵੀ ਮੈਂ ਵੀਡੀਓ ਕੰਟੀਨਿਊ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਆ ਗਏ ਆਪਾਂ ਇੱਧਰਲੇ ਘਰੇ, ਤੇ ਹੁਣ ਆਪਾਂ ਕਬੂਤਰ ਕਬੂਤਰ ਬੰਨਤਾ ਕਮੰਡਲ ਛਤਰੀ ਦੇ, ਹੁਣ ਆਪਾਂ ਕਬੂਤਰ ਉਡਾਉਣੇ ਆ ਬਾਈ ਚਿੱਟੀਆਂ ਦਾ।
ਇਹ ਬਿੱਲੀਆਂ ਵੀ ਰੱਖੀਆਂ ਹੋਈਆਂ ਨੇ ਅੰਦਰ, ਇਹ ਬਿੱਲੀਆਂ ਰੱਖੀਆਂ ਹੋਈਆਂ ਨੇ। ਸੱਚੀ ਖੋਲ ਕੇ ਦੇਖ।
ਇੱਕ ਕਰ
ਉਹ ਖੋਲ ਦੇ ਕੁਛ ਐ ਨਹੀਂ।
ਤੇ ਹੁਣ ਆਪਾਂ ਛੱਡੀਏ ਕਾਲ ਅੱਖੀ।
ਆ ਗੇਟ ਖੋਲ ਫੇਰ, ਗੇਟ ਖੋਲ ਫੇਰ ਦੇਖਣੀ।
ਕਬੂਤਰ ਵੀ ਫੜੇ ਜਾ ਰਹੇ। ਇਹ ਆ ਫੜ ਲਈ ਬਾਈ ਆਪਾਂ ਕਾਲ ਅੱਖੀ, ਕਰੋ ਚੈੱਕ। ਤੇ ਹੁਣ ਆਪਾਂ ਚੀਨਾ ਫੜ ਲਿਆ ਬਾਈ।
ਇੱਕ ਖਰਗੋਸ਼, ਬੱਤਖ।
ਤੇ ਹੁਣ ਆਪਾਂ ਉਡਾਉਣੇ ਆ ਬਾਈ ਆਪਣਾ ਬੱਚਾ।
ਹੋਰ ਵਧੀਆ ਲੱਗਦਾ ਸੀ।
ਚੈੱਕ ਕਰੋ ਬੱਚਾ,
ਲਵਾਈ ਹਾਂ ਸੀ ਮੈਂ ਲਾਈਨ ਉਹ ਐਨੀਮਲ ਕਿਹੜੇ ਕਿਹੜੇ ਵਧੀਆ ਲੱਗਦੇ ਨੇ, ਕਹਿੰਦੀ ਲਵਾਈ ਉਹ ਇਹਨਾਂ ਦੇ ਤਾਂ ਉਹ ਹੈਗੇ। ਪੁੱਤ ਨਹੀਂ ਵਧੀਆ ਲੱਗਦੇ ਤੈਨੂੰ?
ਕਰੋ ਚੈੱਕ ਬਾਈ ਬੱਚਾ। ਤੇ ਉਹ ਬਹਿ ਗਏ ਤੇ ਦੋ ਉੜ ਗਏ ਬਾਈ। ਉਹ ਮੈਂ ਉਡਾਉਣਾ ਬੱਚਾ ਤੇ ਉਹ ਵੀ ਜਾ ਕੇ ਦਿਖਾਉਣਾ ਤੁਹਾਨੂੰ ਵੀਡੀਓ ਕਰਦਾ ਮੈਂ ਕੰਟੀਨਿਊ ਨੂੰ ਥੱਲੇ ਡਾਊਨ ਡਾਊਂਗਾ ਜਦੋਂ।
ਇਹ ਆਪਣੇ ਵਾਸਤੇ।
ਹਾਂ, ਚੈੱਕ ਕਰੋ ਬਾਈ ਬੱਚਾ ਪੜਾ ਤਾਂ ਫਿਰਦਾ ਆਪਣਾ ਬੱਚਾ ਆ ਫਿਰਦਾ। ਕਰੋ ਚੈੱਕ, ਰੰਗ ਦੇ ਕਿੰਨਾ ਘੈਂਟ ਲੱਗਦਾ ਬੱਚੇ ਦੇ। ਤੇ ਆ ਆਪਣਾ ਕਮਾਂਡਲਾ ਬੈਠਾ ਤੇ ਤਾਂ ਕਾਲ ਅੱਖੀ ਵੀ ਆ ਗਈ ਥੱਲੇ ਤੇ ਆ ਗਿਆ ਬੱਚਾ ਦੇਖੋ ਬਈ ਆਪਣਾ। ਤੇ ਮੈਂ ਹੁਣ ਬਸ ਇਹਨੂੰ ਲਾ ਲਾਂ ਛਤਰੀ ਤਾਂ ਕਰਕੇ ਕਰਦਾ ਵੀਡੀਓ ਕੰਟੀਨਿਊ ਲਾ ਕੇ ਬਈ। ਆ ਫਿਰਦਾ ਵਧੀਆ ਫਿਰਦਾ ਹਜੇ ਤੱਕ ਤਾਂ। ਆ ਫਿਰਦਾ ਪਿੱਛੇ ਘੈਂਟ ਫਿਰਦਾ ਹੈਗਾ। ਕਰਦਾ ਵੀਡੀਓ ਮੈਂ ਕੰਟੀਨਿਊ ਲਾ ਲਾਂ ਬਈ ਇਹਨੂੰ। ਆ ਬਹਿ ਗਿਆ ਕੇ ਆਪਣੇ Kabootar, ਬੱਚਾ ਹੀ ਬੜੇ ਬਹਿ ਗਿਆ, ਕਾਲ ਅੱਖੀ ਬਹਿ ਗਈ ਆਪਣੀ ਆ ਕੇ। ਤੇ ਚੀਨਾ ਆਪਣਾ ਉਹ ਫਿਰਦਾ ਸ਼ਾਇਦ ਸੁਣਾ ਫਿਰਦਾ ਬਈ, ਚੈੱਕ ਕਰੋ ਚੀਨਾ ਆਪਣਾ ਉੱਚਾ ਫਿਰਦਾ। ਹੋਰ ਕਿਸੇ ਪਿੰਡ 'ਚ Kabootar ਮੁੰਡੇ ਦੇ ਤੇ ਉਹ ਫਿਰਦੇ ਨੇ Kabootar, ਉਹ ਫਿਰਦਾ, ਉਹ ਚੈੱਕ ਕਰੋ ਦੇਖੋ ਬਈ। ਤੇ ਆਪਣਾ ਚੀਨਾ ਹੀ ਫਿਰਦਾ ਕੱਲਾ ਬੱਚਾ ਆ ਬੈਠਾ, ਆ ਉਰਾਂ ਬੈਠਾ ਬੱਚਾ। ਇਹ ਹੁਣ ਆਓ ਦਿਖੂਗਾ। ਤੇ ਤਾਂ ਕਰਕੇ ਬਈ Kabootar ਆਪਣੇ ਫਿਰਦੇ ਨੇ ਸਾਰੇ, ਓਕੇ ਦੀ ਰਿਪੋਰਟ ਆ। ਤੇ ਮੈਂ ਦਾਣੇ ਦੂਣੇ ਕਰਦਾ, ਫਿਰ ਪਾਣੀ ਪੂਣੀ ਭਰਦਾ, ਫਿਰ ਦਿਖਾਉਣਾ ਤੁਹਾਨੂੰ, ਕਰਦਾ ਵੀਡੀਓ ਕੰਟੀਨਿਊ। ਹਾਂਜੀ ਬਾਈ, ਆਪਣਾ Kabootar ਯਾਰ ਸਾਰੇ ਬਹਿ ਗਏ, ਚੀਨਾ ਜਾਂ ਇਕੱਲਾ ਫਿਰਦਾ, ਉਹ ਉੱਚਾ ਫਿਰਦਾ, ਤੁਹਾਨੂੰ ਦਿਖਾਵਾਂ, ਉਹ ਫਿਰਦਾ, ਚੈੱਕ ਕਰੋ, ਆਹ ਆਉਂਦਾ ਸਾਹਮਣੇ। ਮੈਂ ਮੰਨ ਕੇ ਪੰਦਰਾਂ ਕੁ ਮਿੰਟਾਂ ਨੂੰ ਹਨੇਰਾ ਹੋ ਜੂ ਬਾਈ, ਤੇ ਪੰਦਰਾਂ ਕੁ ਮਿੰਟਾਂ ਬਾਅਦ Kabootar ਤਾਂ ਚਾਰ ਹਲੇ ਆ ਜਾਣਗੇ। ਆਹ ਫਿਰਦਾ ਆਪਣਾ ਚੀਨਾ, ਨੀਵਾਂ ਇੰਨਾ ਕੁ ਨੀਵਾਂ ਹੋ ਜਾਂਦਾ, ਫੇਰ ਉੱਚਾ ਲੰਘ ਜਾਂਦਾ, ਇੰਨਾ ਕੁ ਨੀਵਾਂ ਹੋ ਜਾਂਦਾ, ਫੇਰ ਉੱਚਾ ਇੱਥੇ ਹੀ ਘੁੰਮੀ ਜਾਂਦਾ। ਆਹ ਫਿਰਦਾ। ਤੇ ਦੇਖਦੇ ਯਾਰ ਕੀ ਬਣਦਾ। ਅੱਜ ਇਹ ਉੱਡਣ ਵਾਲਾ ਹੋ ਗਿਆ ਜ਼ਿਆਦੇ, ਅੱਗੇ ਚੱਲ ਉੱਚਾ ਤਾਂ ਬਾਹਲਾ ਉੱਡਦਾ ਸੀ, ਕਰ ਬਹਿ ਜਾਂਦਾ ਸੀ ਗੱਲ ਕਰ। ਤੇ ਦੇਖਦੇ ਆ ਬਾਈ, ਝਾਕੀ ਜਾਂਦੇ ਆ ਬੈਠੇ, ਜਦੋਂ ਬੈਠੂਗਾ ਫਿਰ ਕਰੂੰ ਮੈਂ ਦੁਬਾਰੇ ਵੀਡੀਓ ਕੰਟੀਨਿਊ। ਆ ਜਾਂਦਾ ਗਾ ਇਹ, ਆ ਫਿਰਦਾ, ਦੀਂਦਾ ਹੋਊਗਾ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ, ਉੱਚਾ ਬਹੁਤ ਫਿਰਦਾ। ਤੇ ਦੇਖਦਾ ਮੈਂ ਕਰਦਾ ਵੀਡੀਓ ਕੰਟੀਨਿਊ ਬਾਈ, ਜਦੋਂ ਬਹਿੰਦਾ ਫਿਰ ਤੁਹਾਨੂੰ ਦਿਖਾਉਣਾ ਮੈਂ। ਹੂੰ ਹਾਂ ਬਾਈ, Kabootar ਯਾਰ ਆਪਣਾ ਬੈਠ ਹੀ ਨਹੀਂ ਰਿਹਾ, ਫਿਰਦਾ। ਦੋ ਢਾਈ ਘੰਟੇ ਹੋ ਗਏ Kabootar, ਸਾਢੇ ਪੰਜ ਵਜੇ ਦਾ ਛੱਡਿਆ, ਅੱਠ ਵੱਜਣ ਵਾਲੇ ਹੋ ਗਏ। ਦਿਨ ਵੀ ਅੱਜ ਵਧੀਆ ਖੜਾ। ਚੱਲ ਇਹਨੂੰ ਦਾਣੇ ਪਤਾ ਯਾਰ, ਜਿਹੜੇ ਥੱਲੇ Kabootar ਨੇ ਕਾਹਨੂੰ ਭੁੱਖੇ ਮਾਰੇ ਨੇ। ਤੇ ਉਹਦਾ ਹਜੇ ਬੜੀ ਉੱਚੀ ਖੜਾ ਯਾਰ। ਆ ਬੈਠੇ ਨੇ ਵਿਚਾਰੇ ਆਪਣੇ ਦੋ, ਤੇ ਬਾਕੀ ਉਹ ਫਿਰਦਾ ਕਿੱਥੇ ਫਿਰਦਾ, ਆਹ ਫਿਰਦਾ ਉਹ ਵੀ। ਚੈੱਕ ਕਰੋ, ਆ ਦਾਣੇ ਦੂਣੇ ਰੱਖਦਾ ਬਾਈ, ਕਰਦਾ ਵੀਡੀਓ ਕੰਟੀਨਿਊ। ਲਓ ਜੀ ਬਾਈ, ਦਾਣੇ ਆਪਾਂ ਕਰ ਲਏ ਤਿਆਰ, ਪਾਣੀ ਇਹਨਾਂ ਆਪਾਂ ਇਹਨਾਂ ਨੂੰ ਪਾਤਾ, ਤੇ ਹੁਣ ਆਪਾਂ ਇਹਨਾਂ ਨੂੰ ਦਾਣੇ ਰੱਖਦੇ ਯਾਰ, ਇਹ ਕਾਹਨੂੰ ਭੁੱਖੇ ਮਾਰੇ ਨੇ ਵਿਚਾਰੇ।
ਮੈਂ ਕੱਲੀ ਮੈਂ ਕੱਲੀ ਘਰੇ
ਉਹਦਾ ਜਦੋਂ ਬੈਠੂ ਉਦੋਂ ਹੀ ਬੈਠੂ ਜਾਨਵਰ। ਲਓ ਬਾਈ, ਇਹਨਾਂ ਨੂੰ ਖਾਣ ਦੋ ਦਾਣੇ।
ਐਗ ਐਗ ਐਗ।
ਹੂੰ ਤੇ ਸਾਰੇ ਜਾਨਵਰ ਆ ਗਏ ਤੇ ਹਾਂ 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 ਮੈਨੂੰ ਪਤਾ। ਤੇ ਬਾਕੀ ਚਲੋ ਦੇਖਦੇ ਆਂ ਬਾਈ, ਜਦੋਂ ਉਤਰਦਾ ਉਹਦਾ ਵੀ ਦਿਖਾਉਣੇ ਆ ਸਿਸਟਮ। ਮੈਨੂੰ ਤਾਂ ਲੱਗਦਾ ਨਹੀਂ ਵੀ ਉਹ ਉਤਰੂ, ਤੇ ਕਰਦਾ ਵੀਡੀਓ ਕੰਟੀਨਿਊ, ਜਦੋਂ ਉਹ ਉਤਰਦਾ ਹੈਗਾ ਦਿਖਾਉਣਾ ਤੁਹਾਨੂੰ। ਨਹੀਂ ਮੈਂ ਹਜੇ ਹਜੇ ਵੀ ਨਹੀਂ ਆਇਆ ਉਹ ਤਾਂ ਚੰਗੀ ਤਰ੍ਹਾਂ। ਆ ਫਿਰਦਾ ਆ Kabootar ਜਿਹਾ ਆਪਣਾ, ਚੱਲ ਲਾ ਹੀ ਜਾਂਦਾ ਇਹਨੂੰ ਵਧੀਆ। ਤੇ ਆ ਆ ਉੜ ਜਾਂਦਾ ਵਿਚਾਰਾ, ਬਹਿ ਜਾਂਦਾ ਆ ਕੇ, ਆ ਦੇਖ ਐਂ ਤੇ ਲਾ ਹੀ ਜਾਂਦਾ ਇਹਨੂੰ ਵਧੀਆ। ਹੁਣ ਤਾਂ ਉਤਰਿਆ ਆਊਗਾ। ਤੇ ਮੈਂ ਕਰਦਾ ਵੀਡੀਓ ਕੰਟੀਨਿਊ, ਉਹਨੂੰ ਤਾਰ ਕੇ ਬਈ ਥੱਲੇ ਉਤਰਿਆ ਆਉਂਦੇ Kabootar ਨੂੰ, ਹੁਣ ਤਾਂ ਉਤਰ ਹੀ ਆਊਗਾ ਲਗਭਗ। ਆ ਫਿਰਦਾ, ਦੇਖਦੇ ਆ ਬਈ, ਕਰਦਾ ਵੀਡੀਓ ਕੰਟੀਨਿਊ, ਉਤਰਦਾ ਉਹ ਦਿਖਾਉਣਾ ਤੁਹਾਨੂੰ ਮੈਂ। ਆ ਆ ਗਿਆ ਬਈ ਆਪਣਾ ਚੀਨਾ ਹੁਣ, ਤੇ ਆ ਫਿਰਦਾ ਬਹਿੰਦਾ ਆਪਣਾ ਨਮੂ ਵੀ ਫਿਰਦਾ ਹੈ, ਤੇ ਆ ਫਿਰਦਾ ਬਈ। ਤੇ ਹੁਣ ਬਸ ਬਹਿ ਜੂਗਾ ਯਾਰ ਇਹ ਲਾ ਇੱਕ ਦੇ ਗੇੜੇ 'ਚ ਹੀ। ਹਨੇਰਾ ਕਰਤਾ Kabootar ਨੇ ਆਪਣੇ ਨੇ ਯਾਰ। ਚੈੱਕ ਆ ਗਿਆ ਬਸ, ਇਹ ਬਸ ਆ ਫਿਰਦਾ ਆ, ਤੇ ਆ ਗਿਆ ਬਈ ਇਹ ਚੱਕ ਬਈ, ਲਾਸਟ ਚੱਕਰ ਸੀ ਬਹਿ ਗਿਆ ਬਸ ਹੁਣ ਤਾਂ। ਆ ਗਿਆ ਜਮਾ, ਆ ਫਿਰਦਾ ਬਈ ਜਮਾ। ਆ ਤਾਂ ਬਹੁਤ ਤੰਗ ਕਰਿਆ ਯਾਰ ਇਹਨੇ।
ਆ ਗਿਆ।
ਬੈਠ ਜਾਓ।
ਚੱਕ ਬਾਈ, ਚੜ ਗਿਆ ਟੰਗ। ਤੰਗ ਬਹੁਤ ਕਰਿਆ ਤੇ ਇੱਥੋਂ ਡਰਦਾ ਪੁੱਤ। ਚੱਕ ਬਈ, ਇਹ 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 ਚੱਲ ਬਹਿ ਗਿਆ ਬਈ ਆਪਣਾ ਚੀਨਾ ਵੀ। ਹੁਣ ਆਪਾਂ ਇਹਨੂੰ ਲਾ ਲਈਏ,
Let's go.
ਲਾ ਕੇ ਫਿਰ ਕਰਦੇ ਆਂ, ਦਿਖਾਉਣੇ ਆ ਤੁਹਾਨੂੰ ਇਹਦਾ ਸ਼ੌਂਕ ਵੀ ਕਰਾਉਣਾ ਬਈ ਮੈਂ। ਲਾ ਲਾ ਇਹਨੂੰ ਥੱਲੇ ਪਹਿਲਾਂ, ਕਰਦਾ ਵੀਡੀਓ ਕੰਟੀਨਿਊ ਮੈਂ ਲਾ ਕੇ। ਕਰਤੀ ਕਬੂਤਰਾਂ ਵੀ ਨਹੀਂ ਕਰ, ਕਬੂਤਰਾਂ ਵੀ ਨਹੀਂ ਕਰ। ਕਿੱਥੇ ਨੇ Kabootar? ਲਓ ਜੀ, ਚੀਨਾ ਬੈਠਾ ਆਹ ਤੀ ਆਪਣਾ ਚੀਨਾ। ਹੁਣ ਦਾਣੇ ਲੱਗ ਗਿਆ ਖਾਣਾ ਆ ਕੇ, ਤੇ ਪਾਣੀ ਬਈ ਇਹਨਾਂ ਨੂੰ ਭਰਿਆ ਪਿਆ, ਤੇ ਬਸ ਹੁਣ ਇਹਨਾਂ ਨੂੰ ਦਾਣੇ ਹੋਰ ਪਾ ਦਾਂ ਮੈਂ। ਬੱਚਿਆਂ ਬੱਚਿਆਂ ਨੂੰ ਚੋਕ ਚੂਕ ਵੀ ਦੇਣੀ ਇਹਨਾਂ ਨੇ, ਦਾਣੇ ਦੋਣੇ ਪਾ ਦਈਏ। ਤੇ ਹੁਣ ਕਰਦੇ ਆ ਵੀਡੀਓ ਆਪਾਂ ਸ਼ਾਮ ਨੂੰ ਕੰਟੀਨਿਊ ਬਈ। ਤੇ ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ ਕਰੋ ਹਨਾ, ਤੇ ਕਮੈਂਟ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਆਪਾਂ ਕੱਲ ਨੂੰ ਬਈ ਅਗਲੀ ਵੀਡੀਓ 'ਚ। ਓਕੇ, ਸ਼ੇਅਰ ਵੀ ਕਰੋ ਬਈ ਵੀਡੀਓ।